ਮਜੀਠੀਆ ਦੇ ਪਰਿਵਾਰਕ ਮੈਂਬਰ ਕਹਿ ਰਹੇ ਮਜੀਠੀਆ ਨੂੰ ਖਤਰਾ, ਕਿਸ ਤਰ੍ਹਾਂ ਦੇਖਦੇ ਹੋ?
ਵੇਖੋ, ਕੋਈ ਖਤਰਾ ਨਹੀਂਗਾ, ਬੜੀ ਸੇਫਟੀ 'ਚ ਰੱਖਿਆ ਗਿਆ ਆ। ਉੱਥੇ ਸਾਰੇ ਹੀ ਬੜਾ ਹਾਈ ਸਿਕਿਉਰਿਟੀ ਜ਼ੋਨ ਹੈ ਬਣਾ ਕੇ, ਜਿਹੜੀ ਉਹ ਬੈਰਕ ਆ ਉਹ ਲਗਭਗ ਸੌ ਡੇਢ ਸੌ ਜਣੇ ਦੀ ਬੈਰਕ ਆ, ਜਿਹਦੇ ਵਿੱਚ ਇਕੱਲੇ ਬਿਕਰਮ ਮਜੀਠੀਏ ਨੂੰ ਰੱਖਿਆ ਗਿਆ ਤੇ ਸਾਡੇ ਸੁਪਰਡੈਂਟ ਸਾਹਿਬ ਲਗਾਤਾਰ ਉੱਥੇ ਸਿਕਿਉਰਿਟੀ ਲਾ ਕੇ ਧਿਆਨ ਰੱਖਦੇ ਪਏ ਆ। ਕੋਈ ਇਹੋ ਜਿਹੀ ਗੱਲ ਨਹੀਂ ਕਿ ਨਾ ਕੋਈ ਖਤਰਾ ਤੇ ਨਾ ਕੋਈ ਇਹੋ ਜਿਹੀ ਗੱਲ।
ਪਰਿਵਾਰ ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਜਿਵੇਂ ਬਾਦਲ ਪਰਿਵਾਰ ਕਹਿ ਰਿਹਾ ਕਿ ਇੱਥੇ ਖਤਰਾ ਮਜੀਠੀਏ ਨੂੰ?
ਥੋ ਤਾਂ ਹੀ ਜਿਹੜੀ ਜੇਲ੍ਹ ਦੀ ਚੈਕਿੰਗ ਕਰੀਦੀ ਆ ਸਮੇਂ-ਸਮੇਂ ਤੇ ਵੀ ਕੋਈ ਗਲਤ ਅਨਸਰ ਜਾਂ ਕੋਈ ਫੇਂਕਾ ਕਰਨ ਵਾਲਾ ਜਾਂ ਕੋਈ ਗੈਂਗਸਟਰ ਟਾਈਪ ਬੰਦਾ ਕੋਈ ਗਲਤ ਹੋਵੇ ਤੇ ਉਹਦੀ ਵੱਧ ਨਿਗਰਾਨੀ ਕੀਤੀ ਜਾ ਸਕੇ। ਤੇ ਨਾਲ ਜ਼ਿਆਦਾ ਕੋਸ਼ਿਸ਼ ਇਹੋ ਹੁੰਦੀ ਆ, ਕਈ ਵਾਰ ਕਈ ਨਿੱਕੇ ਮੋਟੇ ਜੁਰਮਾਂ ਦੇ ਵਿੱਚ ਬੰਦੇ ਆਏ ਹੁੰਦੇ ਆ ਤੇ ਉਹਨਾਂ ਦੇ ਪਿੱਛੇ ਮਿਲਣ ਵਾਲਾ ਕੋਈ ਨਹੀਂ ਹੁੰਦਾ ਜਾਂ ਬਹੁਤੇ ਗਰੀਬ ਹੁੰਦੇ ਆ, ਕੋਈ ਮਗਰ ਵਕੀਲ ਕਰਨ ਦਾ ਉਹਨਾਂ ਕੋਲ ਨਹੀਂ ਹੁੰਦਾ ਇੰਤਜ਼ਾਮ, ਜਾਂ ਜਿਵੇਂ ਰੋਟੀ ਪਾਣੀ ਦਾ ਪੁੱਛੀਦਾ ਵੀ ਕਿਵੇਂ ਆ, ਰੋਟੀ ਪਾਣੀ ਵਧੀਆ ਮਿਲਦਾ ਆ, ਸਬਜ਼ੀ ਵਧੀਆ ਮਿਲਦੀ ਆ। ਉਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਸਮੇਂ-ਸਮੇਂ ਤੇ ਅੱਜ ਪਹਿਲਾਂ ਪਟਿਆਲਾ ਜੇਲ੍ਹ ਚੈੱਕ ਕੀਤੀ ਆ, ਹੁਣ ਇੱਥੇ ਨਾਭਾ ਜੇਲ੍ਹ ਦੇ ਵਿੱਚ ਆਏ ਆ, ਇਹ ਚੈੱਕ ਕੀਤੀ ਆ। ਇੱਥੇ ਰੋਟੀ ਪਾਣੀ ਸਬਜ਼ੀ ਸਾਰੇ ਕੈਦੀਆਂ ਨੂੰ ਪੁੱਛਿਆ ਵੀ ਕਿਸੇ ਨੂੰ ਕੋਈ ਪਰੇਸ਼ਾਨੀ ਜਾਂ ਕਿਸੇ ਨੂੰ ਕੋਈ ਵਕੀਲ ਦੀ ਲੋੜ ਆ ਜਾਂ ਕਿਸੇ ਨੂੰ ਕੋਈ ਇਲਾਜ ਦੀ ਲੋੜ ਆ। ਉਹ ਜੇ ਕਿਸੇ ਨੂੰ ਕੋਈ ਮੁਸ਼ਕਲ ਸੀ ਤੇ ਮੌਕੇ ਤੇ ਸੁਪਰਡੈਂਟ ਸਾਹਿਬ ਨੂੰ ਕਿਹਾ ਵਾ ਵੀ ਇਹ ਕਈਆਂ ਨੇ ਕਿਹਾ ਵੀ ਸਾਨੂੰ ਇਲਾਜ ਦੀ ਲੋੜ ਆ, ਉਹਨਾਂ ਨੂੰ ਕਿਹਾ ਵੀ ਇਲਾਜ ਕਰਾਓ। ਕਈਆਂ ਨੇ ਕਿਹਾ ਸਾਡੇ ਪਿੱਛੇ ਕੋਈ ਮੁਲਾਕਾਤ ਕਰਨ ਵਾਲਾ ਪਰਿਵਾਰਕ ਮੈਂਬਰ ਨਹੀਂ ਆਉਂਦਾ ਤੇ ਸਾਡਾ ਵਕੀਲ ਹੈ ਨਹੀਂਗਾ, ਉਹਨਾਂ ਵਾਸਤੇ ਕਿਹਾ ਵੀ ਸਰਕਾਰੀ ਵਕੀਲ ਦਾ ਇੰਤਜ਼ਾਮ ਕਰਕੇ ਦਿਓ। ਵੇਖੋ, ਸਾਡੀ ਕੋਸ਼ਿਸ਼ ਇਹੋ ਆ, ਜਿਹੜਾ ਵੀ ਕੋਈ ਜਾਂ ਕੈਦੀ ਆ ਜਾਂ ਹਵਾਲਾਤੀ ਆ, ਉਹ ਜੇ ਜੇਲ੍ਹ ਦੇ ਵਿੱਚ ਆਉਂਦਾ, ਇਕੱਲਾ ਜੇਲ੍ਹ 'ਚ ਆ ਕੇ ਉਹ ਮੁੜ ਨਾ ਜਾਵੇ। ਉਹ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਵੀ ਉਹ ਸੁਧਾਰ ਘਰ ਦੇ ਵਿੱਚ ਉਹ ਸੁਧਰ ਕੇ ਆਪਦੇ ਪਰਿਵਾਰ ਦੇ ਵਿੱਚ, ਆਪਦੇ ਬੱਚਿਆਂ ਦੇ ਵਿੱਚ ਆਪਦੀ ਕੰਮਕਾਰ ਦਾ ਇੰਤਜ਼ਾਮ ਕਰੇ ਤੇ ਉਹਨਾਂ ਨੂੰ ਇਹੋ ਹੀ ਸਿੱਖਿਆ ਦੇਈਦੀ ਵੀ ਜੋ ਪਿੱਛੇ ਹੋਇਆ ਉਹ ਵੀ ਮਾੜਾ ਆ, ਹੋਣਾ ਨਹੀਂ ਚਾਹੀਦਾ, ਪਰ ਗਾਂਹ ਜਾ ਕੇ ਤੁਸੀਂ ਕੋਸ਼ਿਸ਼ ਇਹੋ ਕਰਨੀ ਆ ਵੀ ਆਪਦੇ ਰਿਸ਼ਤੇਦਾਰਾਂ ਨੂੰ ਵੀ, ਆਪਦੇ ਭੈਣ ਭਰਾਵਾਂ ਨੂੰ ਵੀ ਇਹੋ ਹੀ ਮੱਤ ਦੇਣੀ ਆ ਵੀ ਜੇਲ੍ਹ 'ਚ ਇੱਕ ਦਿਨ ਵੀ ਜਿਹੜਾ ਜਾਣਾ ਜੁਰਮ ਕਰਕੇ ਉਹ ਮਾੜਾ ਆ। ਬਾਕੀ ਇਹ ਇਹ ਵੀ ਕਿਹਾ ਵੀ ਜੇ ਕੋਈ ਤੁਹਾਡੇ ਰਿਸ਼ਤੇਦਾਰ ਇੱਥੇ ਮੁਲਾਕਾਤ ਕਰਨ ਆਉਂਦੇ ਆ, ਉਹਨਾਂ ਨੂੰ ਵੀ ਤੁਸੀਂ ਇਹੋ ਹੀ ਸਿੱਖਿਆ ਦੇਣੀ ਆ ਵੀ ਸਾਡੇ ਨਾਲ ਜੋ ਹੋਇਆ ਗਲਤ ਹੋਇਆ ਤੇ ਤੁਸੀਂ ਗਾਂਹ ਇਹੋ ਕੋਸ਼ਿਸ਼ ਕਰਨੀ ਆ ਵੀ ਕੋਈ ਨਾ ਕ੍ਰਾਈਮ ਕਰੇ, ਨਾ ਕੋਈ ਕਿਸੇ ਨਾਲ ਲੜਾਈ ਝਗੜਾ ਕਰੇ ਤੇ ਨਾ ਕੋਈ ਜੇਲ੍ਹ ਦੇ ਵਿੱਚ ਆਵੇ।
ਮਜੀਠੀਆ ਦੇ ਪਰਿਵਾਰਕ ਮੈਂਬਰ ਕਹਿ ਰਹੇ ਮਜੀਠੀਆ ਨੂੰ ਖਤਰਾ, ਕਿਸ ਤਰ੍ਹਾਂ ਦੇਖਦੇ ਹੋ?
ਵੇਖੋ, ਕੋਈ ਖਤਰਾ ਨਹੀਂਗਾ, ਬੜੀ ਸੇਫਟੀ 'ਚ ਰੱਖਿਆ ਗਿਆ ਆ। ਉੱਥੇ ਸਾਰੇ ਹੀ ਬੜਾ ਹਾਈ ਸਿਕਿਉਰਿਟੀ ਜ਼ੋਨ ਹੈ ਬਣਾ ਕੇ, ਜਿਹੜੀ ਉਹ ਬੈਰਕ ਆ ਉਹ ਲਗਭਗ ਸੌ ਡੇਢ ਸੌ ਜਣੇ ਦੀ ਬੈਰਕ ਆ, ਜਿਹਦੇ ਵਿੱਚ ਇਕੱਲੇ ਬਿਕਰਮ ਮਜੀਠੀਏ ਨੂੰ ਰੱਖਿਆ ਗਿਆ ਤੇ ਸਾਡੇ ਸੁਪਰਡੈਂਟ ਸਾਹਿਬ ਲਗਾਤਾਰ ਉੱਥੇ ਸਿਕਿਉਰਿਟੀ ਲਾ ਕੇ ਧਿਆਨ ਰੱਖਦੇ ਪਏ ਆ। ਕੋਈ ਇਹੋ ਜਿਹੀ ਗੱਲ ਨਹੀਂ ਕਿ ਨਾ ਕੋਈ ਖਤਰਾ ਤੇ ਨਾ ਕੋਈ ਇਹੋ ਜਿਹੀ ਗੱਲ।
ਪਰਿਵਾਰ ਕਹਿੰਦੇ ਸੀ ਵੀ ਤਿੰਨ ਚਾਰ ਜਣੇ ਨਾਲ ਰਹਿੰਦੇ ਨੇ, ਵੀ ਖਤਰਾ ਗਾ, ਕੀ ਲੱਗਦਾ ਤੁਸੀਂ ਦੇਖਿਆ?
ਨਹੀਂ, ਗੱਲ ਇਹ ਆ, ਇਹ ਜ਼ਿੰਮੇਵਾਰੀ ਸਾਡੇ ਜੇਲ੍ਹ ਡਿਪਾਰਟਮੈਂਟ ਦੀ ਆ, ਇਹ ਪਰਿਵਾਰ ਦੀ ਜ਼ਿੰਮੇਵਾਰੀ ਨਹੀਂ। ਤੇ ਕਿੰਨਾ ਟਾਈਮ ਹੋ ਗਿਆ, ਕਿੰਨੇ ਮਹੀਨੇ ਹੋ ਗਏ ਆ ਇੱਥੇ?
ਨਹੀਂ ਵੇਖੋ, ਮੈਂ ਤੇ ਸਾਰੇ ਕੈਦੀਆਂ ਨੂੰ ਮਿਲ ਕੇ ਆਇਆ ਵਾਂ। ਜਿੱਥੇ ਕੋਈ ਜ਼ਿਆਦਾ ਸੇਫਟੀ ਦੀ ਗੱਲ ਆ ਉੱਥੇ ਮੈਂ ਥੋੜਾ ਜਿਹਾ ਗਰੇਜ ਹੀ ਕੀਤਾ। ਬਾਕੀ ਮੈਂ ਸਾਰੇ ਕੈਦੀਆਂ ਨੂੰ ਮਿਲ ਕੇ ਆਇਆ, ਪੁੱਛ ਦੱਸ ਕੇ ਆਇਆ, ਕੋਈ ਲੋੜ ਆ, ਕੋਈ ਤੰਗ ਕਰਦਾ ਆ ਜਾਂ ਕੋਈ ਤੰਗੀ ਪੇਸ਼ੀ ਆ, ਉਹ ਸਾਰੀਆਂ ਗੱਲਾਂ ਕਰਕੇ ਆਏ ਕੈਦੀਆਂ ਨੂੰ।
ਸੁਖਬੀਰ ਬਾਦਲ ਸੁਖਬੀਰ ਬਾਦਲ ਬੀਤੇ ਦਿਨ ਆਏ ਨੇ, ਉਹਨਾਂ ਨੇ ਕਿਹਾ ਕਿ ਜੋ ਅਫਸਰ ਨੇ ਜੇ ਝੂਠੇ ਪਰਚੇ ਕੀਤੇ ਨੇ ਵੀ ਤਿਆਰ ਰਹਿਣਾ ਸਾਡੀ ਸਰਕਾਰ ਵੀ।
ਵੇਖੋ ਗੱਲ ਇਹ ਆ, ਜਿਹੜੇ ਪੋਲੀਟੀਕਲ ਬੰਦੇ ਹੁੰਦੇ ਆ ਨਾ, ਇਹਨਾਂ ਇਸ ਤਰ੍ਹਾਂ ਹੀ ਦਬਕੇ ਮਾਰਨੇ ਹੁੰਦੇ ਆ। ਜਦੋਂ ਮੁੜ ਕੇ ਸਰਕਾਰਾਂ ਬਦਲਦੀਆਂ ਵੀ ਆ, ਸਰਕਾਰਾਂ ਆਉਂਦੀਆਂ ਵੀ ਆ, ਕਦੀ ਅਫਸਰਾਂ ਨੂੰ ਕੋਈ ਕੋਈ ਕਰ ਸਕਿਆ ਵਾ? ਜਿਹੜਾ ਪਰਚੇ ਹੋਏ ਆ ਉਹ ਤੱਥਾਂ ਦੇ ਆਧਾਰ ਤੇ ਹੋਏ ਆ, ਕੋਈ ਪਰਚੇ ਐਵੇਂ ਥੋੜਾ ਕਿਸੇ ਅਫਸਰ ਨੇ ਕਰਤੇ ਆ।
ਵਿਰੋਧੀ ਧਿਰ ਅ, ਜਿਹੜੇ ਆ ਕਿ ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ, ਜਿਵੇਂ ਕਤਲੋਗਾਰਤ ਹੋ ਰਿਹਾ, ਵਿਰੋਧੀ ਧਿਰ ਬੜਾ ਕਿੰਤੂ ਪਰੰਤੂ ਕਰ ਰਹੇ ਨੇ, ਤੁਸੀਂ ਕਿਸ ਤਰ੍ਹਾਂ ਆਵਾਜ਼ ਕਰ ਰਹੇ ਹੋ?
ਗੱਲ ਇਹ ਆ ਵੇਖੋ, ਜਿਹੜਾ ਕੋਈ ਲਾ ਐਂਡ ਆਰਡਰ ਆ ਨਾ ਪੰਜਾਬ ਦੇ ਵਿੱਚ ਬੜਾ ਕੰਟਰੋਲ ਦੇ ਵਿੱਚ ਹੀ ਪਹਿਲਾਂ ਆ। ਜਿਹੜੇ ਅਕਾਲੀ ਦਲ ਕਾਂਗਰਸ ਦੇ ਸਾਬਕਾ ਐਮਐਲਏ, ਸਾਬਕਾ ਮੰਤਰੀ ਨੇ ਨਾ, ਉਹਨਾਂ ਦੇ ਲਿੰਕ ਕਿਤੇ ਨਾ ਕਿਤੇ ਗੈਂਗਸਟਰਾਂ ਨਾਲ, ਸਮਗਲਰਾਂ ਨਾਲ, ਉਹੋ ਹੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਪਏ ਆ। ਦੇਖੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਤੇ ਉਹਨਾਂ ਦੀ ਨੀਤੀ ਇਹ ਆ ਵੀ ਜੇ ਕੋਈ ਗਲਤ ਕਰਦਾ ਆ, ਪੁਲਿਸ ਨੂੰ ਫ੍ਰੀ ਹੈਂਡ ਕੀਤਾ ਆ। ਜਿਹੜਾ ਕੋਈ ਗੈਂਗਸਟਰ ਜਾਂ ਕੋਈ ਸਮਗਲਰ, ਜੇ ਕੋਈ ਸਮਗਲਿੰਗ ਕਰਦਾ ਜਾਂ ਕੋਈ ਗੈਂਗਸਟਰ ਕਿਸੇ ਤੋਂ ਫਿਰੌਤੀ ਮੰਗਦਾ ਜਾਂ ਕਿਸੇ ਤੇ ਕੋਈ ਵਾਰ ਕਰਦਾ ਆ, ਉਸੇ ਦਾ ਜਵਾਬ ਉਸੇ ਰੂਪ ਦੇ ਵਿੱਚ ਉਹਨਾਂ ਨੂੰ ਦੇਣਾ। ਡੀਜੀਪੀ ਸਾਹਿਬ ਨੂੰ ਫੁੱਲ ਡਾਇਰੈਕਸ਼ਨ ਆ। ਤੇ ਆ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਜਿਹੜੇ ਬੰਦਿਆਂ ਨੇ ਵਾਰਦਾਤਾਂ ਕੀਤੀਆਂ ਉਹ ਪੁਲਿਸ ਗ੍ਰਿਫਤ ਦੇ ਵਿੱਚ ਆ। ਜੇ ਕਿਸੇ ਨੇ ਕਿਸੇ ਨੂੰ ਗੋਲੀ ਮਾਰੀ ਆ, ਉਹਦਾ ਜਵਾਬ ਉਸੇ ਤਰ੍ਹਾਂ ਉਹਦੀ।
ਬਾਦਲ ਸਾਹਿਬ ਆਏ ਸੀ ਮੁਲਾਕਾਤ ਕਰਨ ਮਜੀਠੀਆ ਨਾਲ, ਉਹ ਕਹਿੰਦੇ ਜਿੰਨਾ ਕੁ ਜ਼ੋਰ ਲੱਗਦਾ ਲਾ ਲੈਣ ਝੂਠੇ ਪਰਚਿਆਂ ਦਾ ਵੀ ਅਸੀਂ ਪਰਵਾਹ ਨਹੀਂ ਕਰਦੇ, ਸਾਡੀ ਪਾਰਟੀ ਤਾਂ ਹਮੇਸ਼ਾ ਜੇਲ੍ਹਾਂ 'ਚ ਹੀ ਰਹੀ ਹੈ।
ਮੈਂ ਪਹਿਲਾਂ ਹੀ ਤੁਹਾਨੂੰ ਜਵਾਬ ਦਿੱਤਾ ਵੀ ਵੇਖੋ ਝੂਠਾ ਪਰਚਾ ਤੇ ਕੋਈ ਵੀ ਨਹੀਂ ਹੋਇਆ। ਜੋ ਵੀ ਪੁਲਿਸ ਨੇ ਕਾਰਵਾਈ ਕੀਤੀ ਆ ਉਹ ਤੱਥਾਂ ਦੇ ਆਧਾਰ ਤੇ ਕੀਤੀ ਆ। ਕੋਈ ਇਹੋ ਜਿਹੀ ਗੱਲ ਨਹੀਂ ਹੋਈ ਵੀ ਪੋਲਿਟਿਕਸ ਹੋਈ ਆ। ਇਹ ਕਿਤੇ ਅੱਜ ਦਾ ਥੋੜਾ, ਜਿਹੜੀ ਜਗਦੀਸ਼ ਭੋਲੇ ਵਾਲੀ ਐਫ ਆਈ ਆਰ ਆ, ਉਹਦੇ ਵਿੱਚ ਹਰਦਿਆਲ ਸਿੰਘ ਮਾਨ ਐਸਐਸਪੀ ਸਨ ਪਟਿਆਲੇ ਇੱਥੇ ਹੀ, ਤੇ ਪਟਿਆਲੇ ਜਦੋਂ ਜਗਦੀਸ਼ ਭੋਲੇ ਨੇ ਬਿਆਨ ਦਿੱਤੇ ਆ, ਉਦੋਂ ਹੀ ਜਿਹੜੀ ਜਿਮਨੀ ਲਿਖੀ ਗਈ ਉਹਦੇ ਵਿੱਚ ਬਾਦਲ ਦੀ ਸਰਕਾਰ 'ਚ ਹੀ ਨਾਂ ਪਿਆ ਮਜੀਠੀਆ ਸਾਹਿਬ ਦਾ। ਫਿਰ ਚੰਨੀ ਸਾਹਿਬ ਨੇ ਪਰਚਾ ਦਰਜ ਕੀਤਾ। ਇਹਦੇ 'ਚ ਵੇਖੋ ਜੇ ਕੁਝ ਗਲਤ ਹੋਇਆ ਤਾਂ ਫਿਰ ਉਹ ਇਹਨਾਂ ਦੀ ਸਰਕਾਰ 'ਚ ਹੀ ਹੋਇਆ ਨਾ, ਉੱਥੋਂ ਹੀ ਸ਼ੁਰੂ ਹੋਇਆ ਪ੍ਰਕਾਸ਼ ਸਿੰਘ ਬਾਦਲ ਦੇ ਵੇਲੇ ਤੇ ਸੁਖਬੀਰ ਸਿੰਘ ਬਾਦਲ ਦੇ ਵੇਲੇ।
ਕੀ ਲੱਗਦਾ ਮਿਲੇ ਹੋਏ ਸੀ ਤਾਂ ਨਹੀਂ ਕਾਰਵਾਈ ਕਿ ਸਰਕਾਰ ਤੁਹਾਡੀ ਨੇ ਕੀਤੀ ਹੈ ਕਾਰਵਾਈ?
ਵੇਖੋ ਗੱਲ ਇਹ ਆ, ਉਹ ਤੇ ਸਰਕਾਰ ਹੀ ਇਹਨਾਂ ਦੀ ਰਿਸ਼ਤੇਦਾਰਾਂ ਦੀ ਸਰਕਾਰ ਹੀ, ਤੇ ਰਿਸ਼ਤੇਦਾਰਾਂ ਤੇ ਥੋੜਾ ਰਿਸ਼ਤੇਦਾਰਾਂ ਦੀ ਸਰਕਾਰ 'ਚ ਕੋਈ ਕਾਰਵਾਈ ਕਰਦਾ।
ਕੱਲ ਮੋਦੀ ਸਾਹਿਬ ਆ ਰਹੇ ਨੇ, ਕੁਝ ਲੱਗਦਾ ਕਿ ਕੋਈ
ਦੇਖੋ ਮੋਦੀ ਸਾਹਿਬ ਆਉਣ ਜੀ ਆਇਆਂ ਨੂੰ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਤੇ ਬਾਕੀ ਜਿਵੇਂ ਦੂਜੀਆਂ ਸਟੇਟਾਂ ਦੇ ਵਿੱਚ ਖੁੱਲੇ ਫੰਡ ਦਿੰਦੇ ਪਏ ਆ, ਬਿਹਾਰ 'ਚ ਇਲੈਕਸ਼ਨ ਸੀ ਉੱਥੇ ਕਿਹਾ ਕਿੰਨੇ ਹਜ਼ਾਰ ਕਰੋੜ ਚਾਹੀਦਾ, ਦੋ ਤਿੰਨ ਚਾਰ ਪੰਜ ਵਾਰਾਂ ਬੋਲਿਆ, ਦੱਸੋ ਬੋਲੀ ਲਾਓ ਕਿੰਨੇ ਪੈਸੇ ਚਾਹੀਦੇ ਆ, ਔਰਤਾਂ ਨੂੰ ਕਿੰਨੇ ਪੈਸੇ ਚਾਹੀਦੇ ਆ। ਇਹ ਮੋਦੀ ਸਾਹਿਬ ਨੂੰ ਬੇਨਤੀ ਆ ਵੀ ਇੱਥੇ ਵੀ ਜਿਹੜੇ ਸਾਡੇ ਰੂਰਲ ਡਿਵੈਲਪਮੈਂਟ ਫੰਡ ਬਣਦੇ ਆ, ਨੈਸ਼ਨਲ ਹੈਲਥ ਮਿਸ਼ਨ ਦੇ ਪੈਸੇ ਬਣਦੇ ਆ, ਸਾਡੀ ਜਿਹੜੀ ਨਰੇਗਾ ਦੀ ਸਕੀਮ ਆ, ਨਾ ਬਦਲ ਲੈਣ, ਬਦਲਣਾ ਜੀ ਰਾਮ ਜੀ ਰੱਖ ਲੈਣ, ਪਰ ਜਿਹੜੀਆਂ ਕੰਡੀਸ਼ਨਾਂ ਦੇ ਵਿੱਚ ਨਰੇਗਾ ਅੱਗੇ ਚੱਲਦੀ ਉਸੇ ਤਰ੍ਹਾਂ ਚਲਾਉਣ। ਜਿਹੜੇ ਹਿਸਾਬ ਨਾਲ ਇਹਨਾਂ ਨੇ ਨਰੇਗਾ ਸਕੀਮ ਨੂੰ ਕਰਤਾ ਨਾ, ਉਹ ਚੱਲਣੀ ਨਹੀਂ, ਕਿਉਂਕਿ ਅੱਗੇ ਮਜ਼ਦੂਰ ਡਿਮਾਂਡ ਕਰਦਾ ਸੀ ਤੇ ਸੈਕਟਰੀ ਮਸਟਰੋਲ ਕੱਢਦਾ ਸੀ। ਹੁਣ ਇਹਨਾਂ ਕਹਿਤਾ ਵਾ ਵੀ ਜਿਹੜੀ ਡਿਮਾਂਡ ਆ ਤੇ ਮਸਟਰੋਲ ਆ, ਉੱਤੋਂ ਸੈਂਟਰ ਚੋਂ ਅਧਿਕਾਰੀ ਕੱਢਣਗੇ। ਨਾ ਉੱਥੇ ਡਿਮਾਂਡ ਪਹੁੰਚੇ ਤੇ ਨਾ ਸੈਂਟਰ ਦੇ ਅਧਿਕਾਰੀ ਮਸਟਰੋਲ ਕੱਢਣ।
ਤੁਸੀਂ ਮੰਨਦੇ ਹੋ ਇਹ ਗੱਲ ਵੀ ਕੇਂਦਰ ਪੰਜਾਬ ਨਾਲ ਧੱਕਾ ਕਰ ਰਿਹਾ, ਖਾਸ ਕਰਕੇ ਗ੍ਰਾਂਟਾਂ ਦੇਣ ਨੂੰ ਲੈ ਕੇ?
ਨਹੀਂ, ਆਪਾਂ ਇਹ ਕਹਿੰਦੇ ਆ ਵੀ ਮੋਦੀ ਸਾਹਿਬ ਹੁਣ ਆਉਣਾ ਆ ਜਾਂ ਸਤਾਈ ਚ ਇਲੈਕਸ਼ਨ ਆ, ਜੋ ਪੰਜਾਬ ਦੇ ਹੱਕ ਬਣਦੇ ਆ ਉਹ ਪੰਜਾਬ ਨੂੰ ਦੇਣ। ਜੀ ਆਇਆਂ ਨੂੰ, ਭਾਰਤ ਦੇ ਪ੍ਰਧਾਨ ਮੰਤਰੀ ਨੇ, ਆਉਣ, ਜਿਵੇਂ ਮਰਜ਼ੀ ਆਉਣ ਬਹਿਣ। ਪੰਜਾਬ ਜਿਹੜਾ ਆ ਉਹ ਵੀ ਭਾਰਤ ਦਾ ਹਿੱਸਾ ਆ, ਭਾਰਤ ਦੇ ਹਿੱਸੇ ਨੂੰ ਆਪਦੇ ਨਾਲੋਂ ਨਖੇੜਨ ਨਾ ਨਾ ਰੱਖਣ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky T V ਦੇ ਨਾਲ।